ਬੀਬੀ ਜ਼ਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਤਰ੍ਹਾਂ ਨੂੰ ਕਿਸਰਤ ਚੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਵੱਡੀ ਭੈਣ ਆ ਮਾਂ ਦੇ ਲਗਾਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਰਿਸ਼ਤੇ ਬੀਬੀ ਜ਼ਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਤਰ੍ਹਾਂ ਨੂੰ ਕਿਸਰਤ ਚੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਬੜੀ ਭੈਣ ਆ ਮਾਂ ਦੇ ਲਗਾਉਂਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਬੀਬੀ ਜ਼ਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਤਰ੍ਹਾਂ ਉਹਨੂੰ ਕਿਸਰਤ ਚੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਬੜੀ ਭੈਣ ਆ ਮਾਂ ਦੇ ਲਗਾਉਂਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਰਿਸ਼ਤਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ